ਘੰਟਾ ਸਵਾ ਘੰਟਾ ਗੁਰਬਾਣੀ ਦਾ ਜਾਪ ਕਰ, ਭਾਵੇਂ ਸੋ ਜਾ, ਤੇਰਾ ਅੰਮ੍ਰਿਤ ਵੇਲੇ ਦਾ ਇਸ਼ਨਾਨ ਹੋ ਗਿਆ। ਕੋਈ ਲੋੜ ਨਹੀਂ ਟੁੱਬੀਆਂ ਲਾਉਣ ਦੀ, ਤੀਰਥਾਂ ਤੇ ਨਹਾਉਣ ਦੀ। ਮਹਾਰਾਜ ਨੇ ਭੁਲੇਖੇ ਦੂਰ ਕੀਤੇ ਨੇ। ਤੇ ਯਾਦ ਰੱਖਿਓ ਖਾਲਸਾ ਜੀ, ਬ੍ਰਾਹਮਣ ਵੀਰ ਕਹਿੰਦੇ ਨੇ ਹਿੰਦੂ ਭਰਾਵਾਂ ਨੂੰ, ਉਹ ਦੇਖੋ ਤੁਹਾਡਾ ਗ੍ਰੰਥ ਕਹਿੰਦਾ ਸਿੱਖੋ ਕਿ ਮਹਾਰਾਜ ਤੁਹਾਡੇ ਗੁਰੂ ਨੇ ਲਿਖ ਦਿੱਤਾ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਕਹਿੰਦੇ ਵੇਖੋ ਤੁਹਾਡੇ ਬਾਣੀ ਕਹਿੰਦੀ ਹੈ ਕਿ ਅਠਾਰਾਂ ਤੀਰਥਾਂ ਤੇ ਆ ਕੇ ਪੁੰਨ ਦਾਨ ਕਰੋ, ਤੁਹਾਡੇ ਪਿਤਰਾਂ ਨੂੰ ਪ੍ਰਾਪਤ ਹੋਵੇਗਾ। ਬਿਲਕੁਲ ਝੂਠ ਹੈ। ਮੈਂ ਦਾਅਵੇ ਨਾਲ ਕਹਿੰਦਾ ਅਰਥ ਆਪਾਂ ਗਲਤ ਕਰ ਦਿੱਤੇ। ਅਰਥ ਕੀ ਨੇ? ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਜੱਜੇ ਨੂੰ ਬਿਹਾਰੀ ਦੇ ਪਿੱਛੇ ਆੜਾ। ਇਹਦਾ ਭਾਵ ਪਤਾ ਕੀ ਹੈ? ਕਿ ਜੇ ਤੂੰ ਜੀਵਾਂ ਦੇ ਉੱਤੇ ਦਇਆ ਕਰੇਗਾ, ਓਏ ਮਾਂ ਭਲਿਆ ਲੋਕਾਂ, ਮਾਂ ਘਰੇ ਪਾਟੇ ਕੱਪੜੇ ਪਾਈ ਬੈਠੀ, ਧੋਤੇ ਨਹੀਂ, ਮਾਂ ਦੇ ਕੋਲ ਚੰਗੀ ਚੁੰਨੀ ਨਹੀਂ, ਸੱਸ ਦੇ ਕੋਲ ਚੰਗੇ ਕੱਪੜੇ ਨਹੀਂ, ਸੱਸ ਦੇ ਕੋਲ ਚੰਗੀ ਦੁਪੱਟਾ ਨਹੀਂ, ਤੇ ਉਹਦੀ ਨੂੰਹ ਰਾਣੀ ਜਾ ਕੇ ਫਤਿਹਗੜ੍ਹ ਸਾਹਿਬ ਚੁੰਨੀਆਂ ਦਾ ਸ਼ਾਲਾਂ ਦਾ ਲੰਗਰ ਲਾਵੇ, ਕੋਈ ਫਾਇਦਾ ਨਹੀਂ। ਇਹਨੂੰ ਦਇਆ ਜੀ ਨਹੀਂ ਕਿਹਾ ਕਹਿੰਦੇ, ਇਹ ਪੁੰਨ ਨਹੀਂ। ਬਾਪ ਦੇ ਕੋਲ ਚੰਗੀ ਕੇਸਕੀ ਨਹੀਂ, ਪੱਗ ਨਹੀਂ, ਬਾਪ ਦੇ ਧੋਤੇ ਕੱਪੜੇ ਨਹੀਂ, ਤੇ ਪੁੱਤਰ ਜਾ ਕੇ ਤੀਰਥਾਂ ਦੇ ਪੱਗਾਂ ਨਾਲ ਲੰਗਰ ਲਾਵੇ, ਮੈਂ ਸੌ ਪੱਗ ਦਾਨ ਕੀਤੀ, ਕੋਈ ਫਾਇਦਾ ਨਹੀਂ। ਦਾਅਵੇ ਨਾਲ ਕਹਿੰਦਾ ਪਹਿਲਾਂ ਮਾਂ ਬਾਪ ਵਰਗਾ ਸੰਤ ਕੋਈ ਨਹੀਂ, ਸੱਸ ਸਹੁਰੇ ਵਰਗਾ ਤੀਰਥ ਕੋਈ ਨਹੀਂ। ਜਿਹੜਾ ਬਜ਼ੁਰਗਾਂ ਦੀ ਸੇਵਾ ਕਰੇਗਾ, ਗੁਰੂ ਘਰ ਆਵੇ ਜਾਂ ਨਾ ਆਵੇ, ਇਹ ਨਾ ਸਮਝੋ ਮਸੋਲ ਵਾਲਾ ਕਹਿ ਕੇ ਗੁਰਦੁਆਰੇ ਨਹੀਂ ਆਉਣਾ। ਪਰ ਯਾਦ ਰੱਖਿਓ, ਘਰ ਦੇ ਵਿੱਚ ਕੋਈ ਭੁੱਖਾ ਬੈਠਿਆ ਬਾਹਰ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ। ਤੇ ਯਾਦ ਰੱਖਿਓ, ਕੱਤਕ ਦੀ ਪੂਰਨਮਾਸ਼ੀ ਮਾੜੀ ਆ, ਬ੍ਰਾਹਮਣ ਵੀਰ ਕਹਿੰਦੇ ਨੇ, ਤੇ ਮੇਰਾ ਬਾਬਾ ਨਾਨਕ ਕਹਿੰਦਾ ਦੁਨੀਆ ਦੇ ਧਰਮ ਦੇ ਠੇਕੇਦਾਰੋ, ਤੁਸੀਂ ਕਹਿੰਦੇ ਹੋ ਕੱਤਕ ਦੀ ਪੂਰਨਮਾਸ਼ੀ, ਕੱਤਕ ਦਾ ਮਹੀਨਾ ਮਾੜਾ ਹੈ, ਮੈਂ ਸੰਸਾਰ ਦੇ ਬੰਧਨ ਕੱਟਣ ਵਾਸਤੇ ਆਵਾਂਗੀ ਕੱਤਕ ਦੇ ਮਹੀਨੇ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ ਇਤਿਹਾਸ ਪੜ੍ਹਿਓ। ਬ੍ਰਾਹਮਣ ਵੀਰ ਕਹਿੰਦੇ ਪੋਹ ਵਾਲੀ ਲੱਗੀ ਆ, ਪੋਹ ਦਾ ਮਹੀਨਾ ਮਾੜਾ ਹੈ, ਪਰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਉਹ ਧਰਮ ਦੇ ਠੇਕੇਦਾਰੋ, ਮੈਂ ਆਉਣਾ ਹੀ ਪੋਹ ਦੇ ਮਹੀਨੇ, ਪੋਹ ਸੁਦੀ ਸੱਤੇ ਨੂੰ ਕਲਗੀਆਂ ਵਾਲੇ ਪਾਤਸ਼ਾਹ ਦਾ ਅਵਤਾਰ ਹੋਇਆ। ਜਨਮ ਤੋਂ ਬੰਧਨ ਕੱਟੇ ਮੇਰੇ ਬਾਬੇ ਨਾਨਕ ਨੇ। ਤੇ ਗੁਰਮੁਖੋ, ਅੰਮ੍ਰਿਤ ਵੇਲੇ ਪਹਿਲੇ ਪਹਿਰ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਲਾ ਕੇ ਨਿਰੰਕਾਰ ਕਰਤਾ ਪੁਰਖ ਵਾਹਿਗੁਰੂ ਆਪ ਚੱਲ ਕੇ ਆਇਆ। ਜਿਸ ਘਰ ਦੇ ਅੰਦਰ ਸਤਿਗੁਰ ਦਾ ਪ੍ਰਕਾਸ਼ ਹੋਇਆ, ਸਿਆਣੀ ਦਾਈ, ਦਾਈ ਦੌਲਤਾਂ, ਨੌ ਦੌਲਤ ਹੈ। ਦੌਲਤ ਕਹਿੰਦੇ ਮਾਇਆ ਨੂੰ, ਧਨ ਨੂੰ, ਪੈਸੇ ਨੂੰ। ਪਰ ਗੁਰਮੁਖੋ ਘਰ ਤੋਂ ਇੰਨੀ ਗਰੀਬੀ ਆ ਕਿ ਦੋ ਦੋ ਦਿਨ ਲੰਗਰ ਨਹੀਂ ਚੱਲਦਾ, ਘਰ ਦਾ ਚੁੱਲ੍ਹਾ ਠੰਡਾ ਹੈ। ਨੌ ਦੌਲਤ ਹੈ, ਨੌ ਧਨੀ ਰਾਮ ਹੈ, ਪਰ ਬੜਾ ਗਰੀਬ ਹੈ। ਨੌ ਸੁੱਚਾ, ਦਿਨ ਰਾਤ।